ਮਾਤਾ ਗੁਜਰ ਕੌਰ ਜੀ, ਧੰਨ ਧੰਨ ਮਾਤਾ ਗੁਜਰ ਕੌਰ ਜੀ।
ਧੰਨ ਧੰਨ ਮਾਤਾ ਗੁਜਰ ਕੌਰ ਜੀ, ਧੰਨ ਧੰਨ ਮਾਤਾ ਗੁਜਰ ਕੌਰ ਜੀ।
ਧੰਨ ਗੁਰੂ ਧੰਨ ਗੁਰੂ ਪਿਆਰੇ, ਧੰਨ ਗੁਰੂ ਧੰਨ ਗੁਰੂ ਪਿਆਰੇ।
ਧੰਨ ਗੁਰੂ ਧੰਨ ਗੁਰੂ ਪਿਆਰੇ, ਧੰਨ ਗੁਰੂ ਧੰਨ ਗੁਰੂ ਪਿਆਰੇ।
ਧੰਨ ਗੁਰੂ ਗੋਬਿੰਦ ਸਿੰਘ ਸਾਹਿਬ, ਧੰਨ ਗੁਰੂ ਗੋਬਿੰਦ ਸਿੰਘ ਸਾਹਿਬ।
ਧੰਨ ਗੁਰੂ ਗੋਬਿੰਦ ਸਿੰਘ ਸਾਹਿਬ, ਧੰਨ ਗੁਰੂ ਗੋਬਿੰਦ ਸਿੰਘ।
ਵਾਹਿਗੁਰੂ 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 ਵਾਹਿਗੁਰੂ।
ਸਭ ਤੋਂ ਪਹਿਲਾਂ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਜਿਵੇਂ ਸਰਬੰਸਦਾਨੀ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਆਪਣੇ ਚਾਰ ਪੁੱਤ, ਪੂਰਾ ਪਰਿਵਾਰ ਇਸ ਧਰਮ ਲਈ ਵਾਰਤਾ ਸੀ ਸਾਡੇ ਲਈ, ਤੇ ਇਹ ਸਾਡੇ ਵੱਲੋਂ ਇੱਕ ਉਸ ਯਾਦ ਨੂੰ ਸਮਰਪਿਤ ਅਸੀਂ ਇੱਕ zone incharge, as a zone incharge, ਜਿੰਨੇ ਵੀ ਮੇਰੇ ਨਾਲ ਇਹ ਮੁਲਾਜ਼ਮ ਵੀਰ ਖੜੇ ਨੇ, ਅਸੀਂ ਸਾਰਿਆਂ ਦੇ ਸਹਿਯੋਗ ਨਾਲ ਜਿਹੜਾ ਇਹ ਅੱਜ ਦੁੱਧ ਦਾ ਲੰਗਰ ਤੇ ਨਾਲ ਰਸ ਤੇ ਮੱਠੀਆਂ, ਇਹ ਜਿਵੇਂ ਕੋਈ ਇੰਨੀ ਧੁੰਦ ਵਿੱਚ ਠੰਡ 'ਚ ਉਹ ਸਾਡੇ ਵੀਰ ਸਫ਼ਰ ਕਰ ਰਹੇ ਨੇ, ਕਾਰਜਕਾਰ ਕਰਨ ਲਈ ਸ਼ਹਿਰ 'ਚ ਆ ਰਹੇ ਨੇ, ਅਸੀਂ ਉਹਨਾਂ ਲਈ ਇਹ ਛੋਟਾ ਜਿਹਾ ਉਪਰਾਲਾ ਕੀਤਾ ਜੀ। ਜਿਹੜੇ ਸਾਡੇ ਵੱਲੋਂ ਲੰਗਰ ਦੀ ਸੇਵਾ ਅਸੀਂ ਕੀਤੀ ਜਾ ਰਹੀ ਹੈ, ਸਾਨੂੰ ਬੜਾ ਐਪਰੀਸ਼ੀਏਟ ਕਰ ਰਹੇ ਨੇ, ਮੈਂ ਧੰਨਵਾਦੀ ਹਾਂ। ਸਾਰਾ ਪੰਜਾਬ ਹੀ ਲੰਗਰ ਦੀ ਸੇਵਾ 'ਚ ਲੱਗਿਆ ਹੋਇਆ, ਕੋਈ ਪਿੱਛੇ ਨਹੀਂ ਹੈ। ਕੋਲੇ ਸਾਡੀ ਅਸੀਂ ਸਵੇਰੇ ਡਿਊਟੀ ਸਾਡੀ ਜਿਵੇਂ ਨੌਂ ਵਜੇ ਸਟਾਰਟ ਹੁੰਦੀ ਹੈ, ਸਾਢੇ ਛੇ ਸੱਤ ਵਜੇ ਆ ਗਏ ਸੀ ਅਸੀਂ, ਅਸੀਂ ਇਹ ਸਵੇਰ ਤੋਂ ਸ਼ੁਰੂ ਕਰਤੀ ਸੀ। ਬਾਕੀ ਧੁੰਦ ਦਾ ਮੌਸਮ ਹੈ, ਜਿੰਨੇ ਵੀ ਮੇਰਾ ਵੀਰ ਚਾਹੇ ਕੋਈ ਕਿਸੇ ਵੀ ਕੰਮ ਲਈ ਸਫ਼ਰ ਕਰ ਰਿਹਾ, ਚਾਹੇ ਧਾਰਮਿਕ ਸਥਾਨ ਜਾ ਰਿਹਾ, ਮੈਂ ਉਹਨਾਂ ਨੂੰ ਇਹ ਕਹੂੰਗਾ ਕਿ ਟ੍ਰੈਫਿਕ ਨਿਯਮਾਂ ਦੀ ਪਾਲਣਾ ਕਰਨ। ਧੁੰਦ ਧੁੰਦਾਂ ਦਾ ਸੀਜ਼ਨ ਚੱਲ ਰਿਹਾ, ਆਪਣੇ ਵਹੀਕਲਾਂ ਨੂੰ ਬੜੇ ਧਿਆਨ ਨਾਲ ਚਲਾਉਣ, ਆਪਣੀਆਂ ਘਰੋਂ ਲਾਈਟਾਂ ਵਗੈਰਾ, ਗੱਡੀ ਦੇ ਸਾਰੇ ਲਾਈਟ ਵਗੈਰਾ ਚੈੱਕ ਕਰਕੇ ਚੱਲਣ। ਧੁੰਦ ਵਿੱਚ ਜਿਵੇਂ ਮੈਂ ਅਕਸਰ ਹੀ ਦੱਸਦਾ ਕਿ ਹਾਈ ਬੀਮ ਤੇ ਗੱਡੀ ਨਾ ਚਲਾਓ, ਲੋ ਬੀਮ ਤੇ ਚਲਾਓ, ਕਿਉਂਕਿ ਧੁੰਦ ਦੇ ਕਾਰਨ ਜਿਹੜੀ ਲੋ ਬੀਮ ਕਾਰਨ ਸਾਨੂੰ ਗੱਡੀ ਦਾ ਜਿਹੜਾ ਰਿਫਲੈਕਟਰ ਹੈ ਉਹ ਆਸਾਨੀ ਨਾਲ ਦਿਖਾਈ ਦੇ ਦਿੰਦਾ। ਬਾਕੀ ਜਿੰਨੀਆਂ ਵੀ ਗੱਡੀਆਂ ਤੇ ਕਮਰਸ਼ੀਅਲ ਨੇ, ਉਹਨਾਂ ਦੇ ਰਿਫਲੈਕਟਰ ਟੇਪਾਂ ਲੱਗੀਆਂ ਹੋਣ। ਜਿਹੜਾ ਇਹ ਧੁੰਦ ਦਾ ਸੀਜ਼ਨ ਹੈ, ਇਹਦੇ ਵਿੱਚ ਕੋਈ ਵੀ ਹਾਦਸਾ ਨਾ ਹੋਵੇ, ਕਿਸੇ ਦਾ ਖੂਨ ਇਹ ਸੜਕ ਤੇ ਨਾ ਬਿਖਰੇ, ਸਾਡੀ ਇਹੀ ਕੋਸ਼ਿਸ਼ ਹੈ। ਅਸੀਂ ਹਮੇਸ਼ਾ ਅਵੇਅਰਨੈਸ ਕਰਦੇ ਰਹਿੰਦੇ ਹਾਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ। ਮੇਰੇ ਕੋਲ ਜਿਵੇਂ ਕੈਪ ਨੇ, ਜੈਕਟਾਂ ਨੇ, ਲੋਅਰ ਪਜਾਮੇ ਨੇ, ਜੋ ਵੀ ਬੂਟ ਨੇ, ਅਗਰ ਮੈਨੂੰ ਕੋਈ ਲੱਗਦਾ ਕਿ ਕੋਈ ਰਿਕਸ਼ੇ ਵਾਲਾ ਵੀਰ ਕੋਈ ਮਿਹਨਤ ਮਜ਼ਦੂਰੀ ਕਰਦਾ, ਉਹਦੇ ਬੂਟ ਨਹੀਂ ਪਾਏ ਹੋਏ, ਮੈਂ ਕਈ ਲੋਕ ਐਵੇਂ ਦੇ ਵੀ ਵੇਖਦਾ ਜਿਨ੍ਹਾਂ ਨੂੰ ਮੈਂ ਬੂਟ ਜਰਾਬਾਂ ਦਿੰਦਾ, ਉਹ ਕਹਿ ਰਹੇ ਅਸੀਂ ਜ਼ਿੰਦਗੀ 'ਚ ਬੂਟ ਜਰਾਬ ਪਾਈ ਨਹੀਂ। ਇਸ ਲੈਵਲ ਦੇ ਵੀ ਕਈ ਹੈਗੇ ਨੇ ਮੇਰਾ ਵੀਰ, ਤੇ ਬੜਾ ਸਕੂਨ ਮਿਲਦਾ ਮਨ 'ਚ ਕਿ ਅਸੀਂ ਕਿਸੇ ਦੀ ਖੁਸ਼ੀ 'ਚ ਸ਼ਾਮਲ ਹੋ ਰਹੇ ਹਾਂ। ਕੋਈ ਉਹ ਜਿਹੜਾ ਸਾਡੇ ਵੱਲੋਂ ਦਿੱਤਾ ਦਸ- ਕੱਪੜਾ ਉਹਨੂੰ ਪਾ ਕੇ ਉਹ ਆਪਣਾ ਰੁਜ਼ਗਾਰ ਕਮਾਊਗਾ, ਆਪਣਾ ਪਰਿਵਾਰ ਪਾਲੂਗਾ, ਤੇ ਬੜਾ ਸਕੂਨ ਮਿਲਦਾ ਸਰ।
ਲੰਗਰ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਸਵੇਂ ਪਾਤਸ਼ਾਹ, ਉਹਨਾਂ ਦੇ ਬੱਚਿਆਂ ਦੇ ਸ਼ਹੀਦੀ ਜੋੜ ਮੇਲੇ ਜੋੜ ਮੇਲ ਦੇ ਸੰਬੰਧ ਵਿੱਚ ਅਸੀਂ ਚਾਹ ਤੇ ਆਪਣੇ ਮੱਠੀਆਂ ਵਗੈਰਾ ਲੰਗਰ ਲਗਾਇਆ ਤੇ ਸੇਵਾ ਕਰ ਰਹੇ ਬਾਬਾ ਜੀ ਦੀ। ਤੇ ਸਾਰੇ ਜਿੰਨਾ ਦਾ ਲੰਗਰ ਤਿਆਰ ਹੈ, ਉਹਨਾਂ ਦਾ ਵਰਤਾਇਆ ਨਹੀਂ, ਉਹ ਤਾਂ ਬਸ ਕਰਾਂਗੇ ਜੀ।
ਛੋਟੀ ਗੱਲਬਾਤ ਆ, ਕਹਿੰਦੇ ਧੰਨ ਧੰਨ ਤੁਸੀਂ ਹੋ ਗੋਬਿੰਦ ਸਿੰਘ ਜੀ, ਧੰਨ ਹੀ ਨੇ ਤੁਹਾਡੀਆਂ ਜੋ ਕੁਰਬਾਨੀਆਂ। ਵਾਰਿਆ ਜਾਵਾਂ ਮੈਂ ਦਾਤਾ ਵਾਰਿਆ ਜਾਵਾਂ, ਦਾਦੀ ਅੰਮਾ ਤੇਰੇ ਜਿਗਰੇ ਤੋਂ ਵਾਰਿਆ ਜਾਵਾਂ।